ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਫਤਿਹ ਸ਼ਾਹ ਨੇ ਗੁਰੂ ਜੀ ਉੱਤੇ ਹਮਲਾ ਕੀਤਾ ਤਾਂ ਉਹਨਾਂ ਪਾਸ ਉਤਨੀ ਕੁ ਫੌਜ ਹੀ ਸੀ ਜੋ ਉਹ ਅਨੰਦਪੁਰ ਤੋਂ ਲਿਆਏ ਸਨ ਜਾਂ ਥੋੜ੍ਹੀ ਬਹੁਤੀ ਭਰਤੀ ਪਾਉਂਟਾ ਵਿਖੇ ਕੀਤੀ ਸੀ। ਮਹੰਤ ਕਿਰਪਾਲ ਦੇ ਅਣਗਿਣਤ ਚੇਲੇ ਜੋ ਗੁਰੂ ਕੇ ਲੰਗਰ ਉੱਤੇ ਪਲ ਰਹੇ ਸਨ, ਲੜਾਈ ਦੀ ਸੌ ਸੁਣ ਕੇ ਨੱਠ ਗਏ। ਪਰ ਗੁਰੂ ਜੀ ਦੀ ਕਮਾਨ ਇਹ ਸੀ ਕਿ ਉਹਨਾਂ ਨੇ ਨਿਸ਼ਚੈ ਕਰ ਆਪਣੀ ਜੀਤ ਕਰੋ ਦੇ ਕਥਨ ਅਨੁਸਾਰ ਆਪਣੀਆਂ ਫੌਜਾਂ ਦਾ ਹੌਸਲਾ ਕਾਇਮ ਰੱਖਿਆ। ਕਿਲ੍ਹੇ ਵਿੱਚ ਲੜਨ ਨਾਲੋਂ ਭੰਗਾਣੀ ਦੇ ਮੈਦਾਨ ਵਿੱਚ ਲੜਨ ਦਾ ਫੈਸਲਾ ਕੀਤਾ ਅਤੇ ਪਹਿਲਕਦਮੀ ਆਪਣੇ ਹੱਥ ਵਿੱਚ ਰੱਖੀ। ਭੰਗਾਣੀ ਪਾਉਂਟਾ ਤੋਂ ਛੇ ਕਿਲੋਮੀਟਰ ਉੱਤਰ ਪੂਰਬ ਵੱਲ ਗਿਰੀ ਨਦੀ ਦੇ ਕਿਨਾਰੇ ਸੀ। ਪਹਾੜੀ ਫੌਜਾਂ ਆਉਣ ਤੋਂ ਪਹਿਲਾਂ ਉਹਨਾਂ ਨੇ ਉੱਚੀ ਪਹਾੜੀ ਉੱਤੇ ਮੋਰਚੇ ਲਾ ਲਏ। ਉੱਥੋਂ ਉਹ ਦੁਸ਼ਮਣ ਦੀਆਂ ਫੌਜਾਂ ਦੀ ਪੂਰੀ ਨਕਲੋ ਹਰਕਤ ਵੇਖ ਸਕਦੇ ਸਨ। ਉਹਨਾਂ ਨੇ ਆਪਣੀ ਫੌਜ ਨੂੰ ਵੱਖ-ਵੱਖ ਇਕਾਈਆਂ ਵਿੱਚ ਵੰਡ ਦਿੱਤਾ ਅਤੇ ਉਹਨਾਂ ਨੂੰ ਅਜਿਹੀਆਂ ਥਾਵਾਂ ਉੱਤੇ ਤਾਇਨਾਤ ਕਰ ਦਿੱਤਾ ਸੀ ਕਿ ਪਹਾੜੀ ਦੇ ਓਹਲੇ ਕਾਰਨ ਦੁਸ਼ਮਣ ਦੀਆਂ ਫੌਜਾਂ ਉਹਨਾਂ ਨੂੰ ਵੇਖ ਨਹੀਂ ਸਨ ਸਕਦੀਆਂ। ਪਠਾਨਾਂ ਅਤੇ ਪਹਾੜੀਆਂ ਦੇ ਮਨ ਵਿੱਚ ਇਹ ਭਰਮ ਸੀ ਕਿ ਗੁਰੂ ਜੀ ਦੀਆਂ ਫੌਜਾਂ ਵਿੱਚ ਪੇਸ਼ਾਵਰ ਲੜਾਕੇ ਤਾਂ ਹਨ ਹੀ ਨਹੀਂ, ਕੇਵਲ ਨੀਵੀਆਂ ਜਾਤਾਂ ਦੇ ਕੁਝ ਅਣਮਿੱਥੇ ਲੋਕ ਹਨ, ਜਿਨ੍ਹਾਂ ਨੂੰ ਭਜਾਉਂਦਿਆਂ ਦੇਰ ਨਹੀਂ ਲੱਗੇਗੀ। ਫਤਿਹ ਸ਼ਾਹ ਨੇ ਹਯਾਤ ਖਾਨ ਅਤੇ ਨਜਾਬਤ ਖਾਨ ਦੀ ਅਗਵਾਈ ਵਿਚਲੇ ਪਠਾਣੀ ਦਸਤੇ ਨੂੰ ਸਭ ਤੋਂ ਅੱਗੇ ਹੋ ਕੇ ਲੜਨ ਲਈ ਤਾਇਨਾਤ ਕੀਤਾ। ਪਠਾਣ ਪੇਸ਼ਾਵਰ ਸਿਪਾਹੀ ਸਨ, ਪਰ ਗੁਰੂ ਕੇ ਸਿੱਖਾਂ ਦੇ ਮਨ ਨੂੰ ਨਹੀਂ ਸਨ ਜਾਣਦੇ ਅਤੇ ਸ਼ਾਇਦ ਗੁਰੂ ਦੀਆਂ ਫੌਜਾਂ ਵਿੱਚ ਥੋੜ੍ਹਾ ਚਿਰ ਰਹਿਣ ਕਾਰਨ ਸਿੱਖ ਫੌਜ ਦੀ ਸਿਖਲਾਈ ਤੋਂ ਵੀ ਅਣਜਾਣ ਸਨ। ਪੈਂਦਿਆਂ ਹੀ ਜਦੋਂ ਮਹੰਤ ਕਿਰਪਾਲ ਨੇ ਹਯਾਤ ਖਾਨ ਦਾ ਸਿਰ ਸੋਟੇ ਨਾਲ ਫੇਹ ਦਿੱਤਾ ਅਤੇ ਸਾਹਿਬ ਚੰਦ ਨੇ ਖੁਰਾਸਾਨੀ ਖਾਨ ਨੂੰ ਮਾਰ ਕੱਢਿਆ ਤਾਂ ਪਠਾਣੀ ਦਸਤੇ ਵਿੱਚ ਅਫੜਾ ਤਫੜੀ ਫੈਲ ਗਈ। ਫਤਿਹ ਸ਼ਾਹ ਦੀਆਂ ਫੌਜਾਂ ਦੇ ਇੱਕ ਵਾਰੀ ਪੈਰ ਉਖੜ ਗਏ। ਫੇਰ ਰਾਜੇ ਹਰੀ ਚੰਦ ਅਤੇ ਗੋਪਾਲ ਨੇ ਪਠਾਣਾਂ ਅਤੇ ਪਹਾੜੀਆਂ ਨੂੰ ਹੱਲਾਸ਼ੇਰੀ ਦੇ ਕੇ ਜਦੋਂ ਫਿਰ ਅੱਗੇ ਲਿਆਂਦਾ ਤਾਂ ਇੰਜ ਜਾਪਣ ਲੱਗ ਪਿਆ ਕਿ ਸਿੱਖ ਫੌਜਾਂ ਸ਼ਾਇਦ ਮੁਕਾਬਲਾ ਨਹੀਂ ਸਰ ਕਰ ਨਹੀਂ ਕਰ ਸਕਣਗੀਆਂ, ਪਰ ਗੁਰੂ ਜੀ ਦੀ ਭੂਆ ਦਾ ਪੁੱਤਰ ਜੀਤ ਮੱਲ ਉਸ ਦੇ ਮੁਕਾਬਲੇ ਵਿੱਚ ਆਇਆ ਅਤੇ ਹਰੀ ਚੰਦ ਮੂਰਛਿਤ ਹੋ ਕੇ ਡਿੱਗ ਪਿਆ। ਪਹਾੜੀ ਫੌਜ ਇੱਕ ਵਾਰੀ ਫਿਰ ਪਿਛਾਂਹ ਨੂੰ ਉੱਠ ਨੱਸੀ। ਇਸ ਭੱਜਦੀ ਫੌਜ ਦੇ ਦੋ ਆਗੂਆਂ ਕੇਸਰੀ ਸ਼ਾਹ ਜਸਵਾਲੀਆ ਅਤੇ ਮੋਤਕਰ ਸ਼ਾਹ ਰੜਵਾਲੀਆ ਨੂੰ ਭੱਜਦੇ ਜਾਣ ਕੇ ਗੁਰੂ ਕੇ ਸਿੱਖਾਂ ਨੇ ਉਹਨਾਂ ਨੂੰ ਜਾਨੋਂ ਮਾਰਨ ਤੋਂ ਸੰਕੋਚ ਕੀਤਾ। ਗੁਰੂ ਸਾਹਿਬ ਦਾ ਹੁਕਮ ਸੀ ਕਿ ਪਿੱਠ ਵਿਖਾ ਕੇ ਭੱਜਦੇ ਦੁਸ਼ਮਣ ਨੂੰ ਨਹੀਂ ਮਾਰਨਾ। ਗਾਜੀ ਚੰਦ ਚੰਦੋਲ ਵੀ ਹੁਣ ਤੱਕ ਹਫ ਗਿਆ ਸੀ। ਇਤਨੇ ਚਿਰ ਨੂੰ ਰਾਜੇ ਹਰੀ ਚੰਦ ਨੇ ਮੁੜ ਹੋਸ਼ ਆ ਗਈ ਅਤੇ ਉਹ ਪਹਾੜੀ ਫੌਜਾਂ ਨੂੰ ਵੰਗਾਰ ਕੇ ਮੁੜ ਰੋਕਣ ਵਿੱਚ ਸਫਲ ਹੋ ਗਿਆ। ਗੁਰੂ ਸਾਹਿਬ ਨੇ ਇਸ ਸਟੇਜ ਤੇ ਉਸ ਦੀਆਂ ਫੌਜਾਂ ਨੂੰ ਰੋਕਣ ਲਈ ਆਪਣੀ ਭੂਆ ਦੇ ਪੁੱਤਰ ਸੰਗੇ ਸ਼ਾਹ ਨੂੰ ਭੇਜਿਆ। ਉਸਨੇ ਇਤਨੀ ਕਮਾਲ ਦੀ ਲੜਾਈ ਵਿਖਾਈ ਕਿ ਦਸ਼ਮੇਸ਼ ਜੀ ਉਹਨਾਂ ਨੂੰ ਸ਼ਾਹੇ ਸੰਗਰਾਮ ਕਹਿ ਕੇ ਵਡਿਆਉਂਦੇ ਹਨ। ਉਹਨਾਂ ਨੇ ਨਜ਼ਾਬਤ ਖਾਨ ਨਾਲ ਲੜਾਈ ਵਿੱਚ ਉਸ ਨੂੰ ਅਤੇ ਉਸ ਦੇ ਅਨੇਕਾਂ ਸਾਥੀਆਂ ਨੂੰ ਜਹੰਨਮ ਰਸੀਦ ਕੀਤਾ, ਪਰ ਇਸ ਦੌਰਾਨ ਸੰਗੇ ਸ਼ਾਹ ਖੁਦ ਵੀ ਸ਼ਹੀਦ ਹੋ ਗਏ। ਸੰਗੇ ਸ਼ਾਹ ਦੇ ਸ਼ਹੀਦ ਹੋ ਜਾਣ ਤੇ ਕਲਗੀਆਂ ਵਾਲੇ ਨੇ ਭੀਖਣ ਸ਼ਾਹ ਨੂੰ ਆਪਣੇ ਤੀਰ ਦਾ ਨਿਸ਼ਾਨਾ ਬਣਾਇਆ। ਉਹ ਜ਼ਖਮੀ ਹਾਲਤ ਵਿੱਚ ਹੀ ਨੱਸ ਗਿਆ। ਇਹ ਵੇਖ ਕੇ ਹਰੀ ਚੰਦ ਨੇ ਹਜ਼ੂਰ ਨੂੰ ਨਿਸ਼ਾਨਾ ਬਣਾ ਕੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ। ਉਸ ਦਾ ਇੱਕ ਤੀਰ ਕਲਗੀਆਂ ਵਾਲੇ ਦੇ ਘੋੜੇ ਨੂੰ ਲੱਗਾ, ਦੂਜਾ ਉਹਨਾਂ ਦੇ ਕੰਨ ਨੂੰ ਛੋਹ ਕੇ ਨਿਕਲ ਗਿਆ ਅਤੇ ਤੀਜਾ ਹਜ਼ੂਰ ਦੀ ਪੇਟੀ ਵਿੱਚ ਮਾੜਾ ਜਿਹਾ ਜ਼ਖਮ ਕਰ ਗਿਆ। ਇਸ ਤੇ ਰੋਹ ਵਿੱਚ ਆ ਕੇ ਕਲਗੀਆਂ ਵਾਲੇ ਨੇ ਤੀਰਾਂ ਦੀ ਉਹ ਬੁਛਾੜ ਕੀਤੀ ਕਿ ਹਰੀ ਚੰਦ ਦੇ ਪ੍ਰਾਣ ਪਖੇਰੂ ਉੱਡ ਗਏ ਅਤੇ ਪਹਾੜੀ ਸੈਨਾ ਦੇ ਪੈਰ ਉਖੜ ਗਏ। ਹੁਣ ਫਤਿਹ ਸ਼ਾਹ ਵਾਸਤੇ ਇੱਕੋ ਰਾਹ ਸੀ ਰਣ ਛੱਡ ਕੇ ਭੱਜ ਜਾਣ ਦਾ, ਅਤੇ ਉਹ ਸੀ ਉਹੀ ਉਸਨੇ ਅਪਣਾਇਆ। ਮੈਦਾਨ ਗੁਰੂ ਦੇ ਹੱਥ ਵਿੱਚ ਰਿਹਾ। ਜਿਹੜੇ ਪਹਾੜੀ ਰਾਜੇ ਜੰਗ ਵਿੱਚ ਮਾਰੇ ਗਏ ਸਨ, ਉਹਨਾਂ ਦੀਆਂ ਲਾਸ਼ਾਂ ਸੰਸਕਾਰ ਲਈ ਉਹਨਾਂ ਨੇ ਉਹਨਾਂ ਦੇ ਵਾਰਸਾਂ ਨੂੰ ਦੇ ਦਿੱਤੀਆਂ ਗਈਆਂ, ਪਰ ਨਾਲ ਹੀ ਸ਼ਰਤ ਇਹ ਸੀ ਕਿ ਉਹਨਾਂ ਦੀਆਂ ਰਾਣੀਆਂ ਮਰੇ ਰਾਜਿਆਂ ਨਾਲ ਸਤੀ ਨਹੀਂ ਹੋਣਗੀਆਂ। ਇਸ ਜਿੱਤ ਦੇ ਮੌਕੇ ਗੁਰੂ ਸਾਹਿਬ ਨੇ ਅਕਾਲ ਪੁਰਖ ਦਾ ਸ਼ੁਕਰ ਕਰਦਿਆਂ ਕਿਹਾ, ਭਈ ਜੀਤ ਮੇਰੀ ਕਿਰਪਾ ਕਾਲ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।